ਖਿਡਾਰੀਆਂ ਤੇ, ਕਿਉਂਕਿ ਇਹ ਇੰਟਰਨੈਸ਼ਨਲ ਪੰਜਾਬੀ ਸਪੋਰਟਸ ਕਲੱਬ ਲਈ ਜਾ ਕੇ ਕੈਨੇਡਾ ਖੇਡਦੇ ਆ। 2013 ਦੇ ਵਿੱਚ ਨੌ ਕੱਪ ਹੋਏ ਟੋਰਾਂਟੋ ਦੇ ਵਿੱਚ ਤੇ ਸੱਤ ਕੱਪ ਜਿੱਤੇ। ਤੇ ਲਓ, ਪਹਿਲੀ kabaddi ਪੈ ਗਈ ਹੈ ਮੇਰੇ ਪੰਜਾਬੀ ਵੀਰੋ। ਲਓ ਬਲਵੀਰ ਦੁੱਲੇ ਦੀ, ਬੱਲੇ ਦੁੱਲਿਆ। ਓ ਵਾਹ, ਪਹਿਲਾ ਪੁਆਇੰਟ ਲੈ ਕੇ ਨੌਜਵਾਨ ਗੱਭਰੂ ਆਪਣੀ ਟੀਮ ਦੇ ਹਿੱਸੇ ਇੱਕ ਅੰਕ ਦਾ ਵਾਧਾ ਕਰਦਾ ਹੋਇਆ। ਇੱਕ ਪਾਸੇ ਬਾਬਾ ਸੁਖਚੈਨ ਦਾਸ kabaddi ਕਲੱਬ ਸ਼ਾਹਕੋਟ, ਜ਼ਿਲ੍ਹਾ ਜਲੰਧਰ, ਦੂਸਰੇ ਪਾਸੇ NRI Dashmesh kabaddi club Nakodar, ਜ਼ਿਲ੍ਹਾ ਜਲੰਧਰ। ਦੂਸਰੀ kabaddi ਸੰਦੀਪ ਲੁੱਧਾ। ਲਓ, ਮੈਦਾਨ ਦੇ ਵਿੱਚ kabaddi ਪੈ ਗਈ ਹੈ। ਨਾਲ ਸੱਤੂ, ਨਾਲ ਮੰਗਤ ਸਿੰਘ, ਖੁਸ਼ਦੀਪ ਔਰ ਵਿਚਕਾਰ ਵੇਖੋ ਸਾਹਮਣੇ ਨੌਜਵਾਨ ਜਾਫੀ ਜਿੰਦਰ। ਮੁਕਾਬਲਾ ਇਸ ਵੇਲੇ ਸੰਦੀਪ, ਉੱਠੋ ਗੱਭਰੂਆ। ਪੁਆਇੰਟ।